ਕੀਤਾ ਗੁਰਬਖਸ਼ ਦਾਸ, ਹੌਸਲਾ ਰੱਖ, ਹੋਲੇ ਵਾਲੇ ਦਿਨ ਖਾਲਸਾ ਮਹੱਲੇ ਚੜ੍ਹੇਗਾ। ਜਦੋਂ ਤਖਤ ਦੀ ਧਰਤੀ ਤੋਂ ਖਾਲਸਾ ਅਰਦਾਸ ਕਰਕੇ ਮਹੱਲੇ ਚੜ੍ਹੇਗਾ, ਗੁਰੂ ਗੋਬਿੰਦ ਸਿੰਘ ਵੀ ਖਾਲਸੇ ਦੇ ਨਾਲ ਘੋੜਿਆਂ ਤੇ ਸਵਾਰ ਹੋ ਕੇ ਖਾਲਸੇ ਵਿੱਚ ਵਰਤਿਆ ਕਰੇਗਾ। ਕੱਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਸਮੁੱਚੇ ਤਰਨਾ ਦਲ, ਸਿੱਖ ਸੰਪਰਦਾਵਾਂ ਨੇ ਅਰਦਾਸ ਕਰਕੇ ਗੁਰੂ ਗੋਬਿੰਦ ਸਿੰਘ ਦੇ ਚਰਨਾਂ ਵਿੱਚ ਮਹੱਲੇ ਚੜ੍ਹਨਾ। ਆਓ ਅਨੰਦਪੁਰ ਦੀ ਧਰਤੀ ਤੇ ਜਿਹਨੇ ਬਾਜਾਂ ਵਾਲੇ ਦੀ ਮੌਜੂਦਗੀ ਮਹਿਸੂਸ ਕਰਨੀ ਹੈ, ਅਨੰਦਪੁਰ ਦੀ ਧਰਤੀ ਤੇ ਹੋਲੇ ਵਾਲੇ ਦਿਨ ਆਓ, ਅਨੰਦਪੁਰ ਦੇ ਜ਼ਰਰੇ ਜ਼ਰਰੇ ਵਿੱਚ ਬਾਜਾਂ ਵਾਲਾ ਨਜ਼ਰ ਆਵੇਗਾ। ਪਰ ਜੇ ਅਨੰਦਪੁਰ ਜਾਣਾ, ਰੂਹ ਨਾਲ ਗੇੜਾ ਮਾਰਿਓ, ਅਨੰਦਪੁਰ ਦੀ ਧਰਤੀ ਦੇ ਮੰਗਤੇ ਵੀ ਬਾਦਸ਼ਾਹੀਆਂ ਪਏ ਵੰਡਦੇ ਆ। ਖਾਲਸਾ ਜੀ, ਹੋਲੇ ਮਹੱਲੇ ਦੀਆਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਵੱਲੋਂ ਬੇਅੰਤ ਬੇਅੰਤ ਵਧਾਈਆਂ ਆਪ ਸੰਗਤਾਂ ਦਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਸਿੰਘ ਸਾਹਿਬਾਨਾਂ ਦਾ ਧੰਨਵਾਦ। ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ ਹਾਜ਼ਰੀਆਂ ਭਰ ਰਹੇ ਨੇ, ਧੰਨਵਾਦ। ਅਖੀਰਲੀਆਂ ਪੰਕਤੀਆਂ ਸਰਵਣ ਕਰਕੇ ਫਤਿਹ ਦੀ ਸਾਂਝ ਪਾਈਏ ਜੀ।
ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ, ਤਿਸ ਕੈ ਪਾਏ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।